ਆਗੇ ਸਾਖੀ ਛੇਵੀਂ ਚਲੀ। ਗੁਰੂ ਜੀ ਕਲਗੀਧਰ ਸ੍ਰੀ ਦਸਵੇਂ ਪਾਤਸ਼ਾਹ ਜੀ ਦੀਵਾਨ ਲਗਾਇਆ ਅਰ ਹੁਕਮ ਦਿੱਤਾ, ਨੜੀ ਮਾਰ, ਕੁੜੀ ਮਾਰ, ਮੀਣੇ, ਧੀਰ ਮੱਲੀਏ ਤੁਰਕ ਨਾਲ ਵਰਤਣਾ ਨਹੀਂ, ਉਹਨਾਂ ਨੂੰ ਦਾਨ ਦੇਵਣਾ ਨਹੀਂ। ਸਿੱਖਾਂ ਪੁੱਛਿਆ, ਹੇ ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਦਾਨ ਨਾ ਦੇਣ ਦਾਨ ਦਾ ਕੀ ਪਾਪ ਹੈ ਅਰ ਇਹਨਾਂ ਨਾਲ ਮਿਲ ਬੈਠਣ ਦਾ ਕੀ ਪਾਪ ਹੈ? ਜੋ ਅੰਮ੍ਰਿਤ ਨਾ ਛਕੇ ਉਸ ਦਾ ਨਾਮ ਮੀਣੇ ਹੈ, ਮਸੰਦ ਹੈ, ਧੀਰ ਮੱਲੀਏ ਹੈ। ਅਰ ਮੀਣਾ ਉਹ ਹੈ ਜੋ ਦਿਲ ਵਿਖੇ ਦਗਾ ਰੱਖੇ। ਮਸੰਦ ਉਹ ਹੈ ਜੋ ਗੁਰਾਂ ਦੇ ਪਦਾਰਥ ਚੁਰਾ ਕੇ ਖਾਂਦੇ ਹਨ। ਧੀਰ ਮੱਲੀਏ ਉਹ ਹੈ ਜੋ ਚਰਨਾਂ ਦਾ ਅੰਮ੍ਰਿਤ ਛਕਾਉਂਦੇ ਹਨ ਅਰ ਸਿੰਘ ਕਹਾਉਂਦੇ ਹਨ। ਅਰ ਤਮਾਕੂ ਪੀਣ ਵਾਲੇ ਦੇ ਹੱਥੋਂ ਪਾਣੀ ਪੀਣਾ ਸ਼ਰਾਬ ਜੈਸਾ ਹੈ। ਸ਼ਬਦ ਪਤ ਵਿਣ ਪੂਜਾ ਸਤ ਵਿਣ ਸੰਜਮ ਜਤ ਵਿਣ ਕਾਹੇ ਜਨੇਊ। ਨਾਵੋ ਧੋਵੋ ਤਿਲਕ ਚੜਾਵੋ ਸੁਚ ਵਿਣ ਸੋਚ ਨਾ ਹੋਈ। ਅਰ ਇਹਨਾਂ ਦੀ ਬੁੱਧ ਮਲੇਛ ਰੂਪ ਰਹਿੰਦੀ ਹੈ, ਇਸ ਵਾਸਤੇ ਇਸ ਕੋ ਗਿਲਾਨੀ ਨਹੀਂ ਭਾਸਦੀ। ਤਮਾਕੂ ਪੀਣੇ ਵਾਲਾ ਸਰਬ ਦੀ ਚੁਗਲ ਹੋਵਦਾ ਹੈ। ਇਸ ਦੇ ਹੱਥੋਂ ਅੰਨ ਖਾਣਾ, ਪਾਣੀ ਪੀਣਾ ਧਰਮ ਨਹੀਂ, ਤੁਰਕ ਜੈਸਾ ਸਮਝੋ। ਇਸ ਨੂੰ ਦਾਨ ਦੇਣਾ ਨਿਹਾਇਤ ਪਾਪ ਹੈ। ਜੋ ਸਿੰਘ ਹੋ ਕੇ ਇਹਨਾਂ ਨੂੰ ਦੇਵੇਗਾ, ਉਹ ਸੌ ਜਨਮ ਹਰੀਜਨ ਦਾ ਪਾਵੇਗਾ। ਫਿਰ ਸੂਰ ਦਾ ਜਨਮ ਪਾ ਕੇ ਉਹ ਦਾਨ ਖਾਣਾ ਪਵੇਗਾ। ਸਤ ਕਰ ਮੰਨੋ। ਕੁਕਰਮੀ ਕੋ ਦਾਨ ਦੇਣੇ ਸੇ ਦੇਹ ਕੋ ਰੋਗ ਲਗ ਜਾਂਦਾ ਹੈ। ਨੜੀ ਮਾਰ, ਕੁੜੀ ਮਾਰ ਕੁਕਰਮੀ ਹਨ। ਕਾਂ, ਕੁੱਤੇ, ਕੁੱਕੜ, ਖੋਤੇ ਦੀ ਸੀਲ ਔਰ ਆਦਤ ਪੰਜਾਂ ਦੀ ਇੱਕੋ ਜਿਹੀ ਹੈ। ਦੋਹਰਾ। ਨੜੀ ਕੁੜੀ ਮਾਰਨ ਸਦਾ ਉਲਟੀ ਇਨਕੀ ਰੀਤ, ਕੁੱਕੜ ਕੁੱਤੇ ਕਾਗ ਜਿਉ ਸਦਾ ਸੁਪਨੇ ਪ੍ਰੀਤ। ਚੌਪਈ। ਚੋਰ ਚੁਗਲ ਨਿੰਦਕ ਜੁਆਰੀ, ਠੱਗ ਕਾਮੀ ਭੋਗੇ ਪਰ ਨਾਰੀ। ਗੁਰ ਵੇਮੁਖ ਕਰੇ ਮੁਖ ਕਾਰੀ, ਤਿੰਨਾਂ ਦੇ ਭਾ ਪਈ ਸਦਾ ਖੁਆਰੀ। ਜਿਉਂਦੇ ਤਾਂ ਹਨ ਪਰ ਮੋਇਆਂ ਥੋਂ ਤੰਗ ਹਨ। ਮੋਨੇ ਨੜੀ ਕੁੜੀ ਮਾਰ ਕੋ ਦਾਨ ਦੇਵਨੇ ਸੇ ਉਸ ਦਾਨ ਕਾ ਦਾਵਾ ਚੁਲੀ ਪਾਵਨ ਸੇ ਫਿਰ ਦਾਵਾ ਨਹੀਂ ਰਹਿੰਦਾ। ਅਰਦਾਸ ਕਰਕੇ ਦੇਣਾ ਦਾਨ ਪੁੰਨ ਫਲੇਗਾ। ਹਿੰਦੂ ਅਥਵਾ ਸਿੰਘ ਦੇ ਘਰ ਸਿੱਖਣੀ ਨਸਵਾਰ ਤਮਾਕੂ ਦੀ ਲਵੇਗੀ, ਉਸ ਦੀ ਕੁਲ ਮਾਰੀ ਜਾਵੇਗੀ। ਸਿੰਘਾਂ ਸਾਧਾਂ ਕੋ ਦੇਵਨਾ ਸੁਫਲ ਹੈ, ਪਰ ਸਿੰਘ ਜਾਂ ਸਾਧ ਸੁਪਾਤਰ ਬਿਹੰਗਮ ਭਜਨਵਾਨ ਹੋਵੇ, ਗਊ ਮਨਸ ਦਿੰਦੇ ਹਨ।
ਨੜੀ ਮਾਰ ਕੋ ਉਸਦਾ ਦਰਸ਼ਨ ਹੁੰਦਾ ਹੈ, ਹੱਥ ਨਹੀਂ ਆਵੰਦੀ, ਨਾ ਕੁਛ ਸਹਾਇਤਾ ਦਿੰਦੀ ਹੈ। ਬੈਤਰਨੀ ਨਦੀ ਤੇ ਕਹਿਣਗੇ, ਤੁਹਾਡਾ ਸੂਰਜ ਸਾਖੀ ਹੈ, ਹੁਣ ਮਨਸੀ ਕਾ ਦਾਅਵਾ ਕਰਦੇ ਹੋ, ਹੁਣ ਅਸੀਂ ਮੁੱਲ ਗਊ ਦੇਵਾਂਗੇ। ਸਿੰਘ ਸਾਧੂ ਅਰਦਾਸ ਕਰਕੇ ਗਊਆਂ ਜਾਂ ਹੋਰ ਪੁੰਨ ਕੀਤਾ ਹੋਇਆ ਅੱਗੋਂ ਲੈ ਮਿਲਣਗੇ। ਬੜੇ ਹਿੱਤ ਨਾਲ ਗਊ ਪਾਰ ਲੰਘਾਵੇਗੀ, ਦੁੱਧ ਪੀਣ ਕੋ ਮਿਲੇਗਾ। ਸਿੰਘ ਜਾਂ ਸਾਧੂ ਕੋ ਦਾਨ ਦਿੱਤਾ ਹਜ਼ਾਰ ਗੁਣਾ ਸਹੰਸਰ ਮਨ ਹੋ ਮਿਲੇਗਾ। ਸਿੰਘ ਕਛ ਕੇਸ ਕੰਘੇ ਕੜੇ ਕਿਰਪਾਨ ਦੀ ਰਹਿਤ ਸੰਯੁਕਤ ਭਜਨ ਬਾਣੀ ਕਾ ਪ੍ਰੇਮੀ ਹੋ। ਹਜ਼ਾਰ ਬ੍ਰਾਹਮਣ ਸੇ ਅੱਛਾ ਮੇਰਾ ਰੂਪ ਹੈ। ਕਛ ਕੇਸ ਸੋਭਨੀਕ ਹੈ, ਬਿਨਾਂ ਕਛ ਥੀ ਸਿੰਘ ਤੁਰਕ ਜੈਸਾ ਹੈ। ਸਿੰਘੋ ਪਿਆਰਿਓ, ਤੁਸੀਂ ਬਿਨਾਂ ਕਛ ਦੇ ਤੁਰਕ ਕਹਾਉਂਦੇ ਹੋ। ਸਾਧੂ ਬਿਨਾਂ ਭੇਖ ਦੇ ਚੋਰ ਸਮਝੀਦਾ ਹੈ। ਬੋਲੋ ਭਾਈ ਜੀ ਵਾਹਿਗੁਰੂ।